ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਪਾਠ ਨੰਬਰ ਚੌਦਾਂ ਭਾਰਤੀ ਸੰਘ ਦੀ ਪ੍ਰਕਿਰਤੀ ਤੇ ਕੇਂਦਰੀ ਕੇਂਦਰ ਸੂਬਾਈ ਸੰਬੰਧਾਂ ਬਾਰੇ ਚਰਚਾ ਕਰਾਂਗੇ। ਅਭਿਆਸ ਦੇ ਆਪਣੇ ਕੋਲ ਪ੍ਰਸ਼ਨ ਨੇਗੇ ਤੇ ਪਹਿਲਾ ਪ੍ਰਸ਼ਨ ਹੈ ਆਪਣੇ ਕੋਲੇ, ਇਹਨਾਂ ਵਿਕਲਪੀ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਪਹਿਲਾ, ਭਾਰਤ ਦਾ ਸੰਘਾਤਮਕ ਢਾਂਚਾ ਕਿਸ ਦੇਸ਼ ਦੀ ਨਕਲ ਹੈ? Australia, England, America, Canada. ਸਹੀ ਆਨਸਰ ਜਿਹੜਾ ਆਪਣੇ ਕੋਲ ਇੰਗਲੈਂਡ। ਅਗਲਾ, ਭਾਰਤੀ ਸੰਵਿਧਾਨ ਵਿੱਚ ਸ਼ਕਤੀਆਂ ਦੀ ਕਿੰਨੀਆਂ ਸੂਚੀਆਂ ਦਰਜ ਹਨ? ਤਾਂ ਜਿਹੜਾ ਆਪਣੇ ਕੋਲ ਸਹੀ ਆਨਸਰ ਹੈ ਉਹ ਤਿੰਨ ਤਿੰਨ ਨੇ, ਕੇਂਦਰੀ ਸੂਚੀ, ਰਾਜ ਸੂਚੀ ਤੇ ਸਮਵਰਤੀ ਸੂਚੀ। ਤੀਸਰਾ ਪ੍ਰਸ਼ਨ, ਨਵੀਂ ਸਰਬ ਭਾਰਤੀ ਲੋਕ ਸੇਵਾ ਨੂੰ ਕਿਸ ਦੇ ਪ੍ਰਸਤਾਵ ਰਾਹੀਂ ਬਣਾਇਆ ਜਾ ਸਕਦਾ ਹੈ? ਰਾਜ ਸਭਾ ਦੇ ਪ੍ਰਸਤਾਵ ਰਾਹੀਂ, ਲੋਕ ਸਭਾ ਦੇ ਪ੍ਰਸਤਾਵ ਰਾਹੀਂ, ਪ੍ਰਸਤਾਵ ਦੀ ਲੋੜ ਨਹੀਂ, ਸੰਸਦ ਦੇ ਦੋਵਾਂ ਸਦਨਾਂ ਦੇ ਪ੍ਰਸਤਾਵ ਲਈ। ਸਹੀ ਆਨਸਰ ਹੈ ਆਪਣੇ ਕੋਲ ਹੈਗਾ ਰਾਜ ਸਭਾ ਦੇ ਪ੍ਰਸਤਾਵ ਲਈ। ਚੌਥਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਸੰਘ ਸੂਬਾਈ ਸੰਬੰਧਾਂ ਬਾਰੇ ਕਿਹੜਾ ਕਥਨ ਸਹੀ ਨਹੀਂ ਹੈ? ਸੰਘ ਵਿੱਚ ਸੰਵਿਧਾਨ ਵਿੱਚ ਸੰਘ ਅਤੇ ਸੂਬੇ ਸੰਬੰਧਾਂ ਵਿੱਚ ਲਈ ਤਿੰਨ ਸੂਚੀਆਂ ਦਰਜ ਕੀਤੀਆਂ ਗਈਆਂ ਹਨ। ਠੀਕ ਹੈ ਜੀ। ਸੰਘ ਕੋਲ ਸੂਬਿਆਂ ਦੇ ਮੁਕਾਬਲੇ ਘੱਟ ਸ਼ਕਤੀਆਂ ਹਨ। ਸੰਘ ਸਰਕਾਰ ਵਿੱਤੀ ਕਮਿਸ਼ਨ ਕਮਿਸ਼ਨ ਰਾਹੀਂ ਸੂਬਿਆਂ ਵਿੱਚ ਆਮਦਨ ਦੇ ਸਰੋਤਾਂ ਦੀ ਵੰਡ ਵੰਡ ਕਰਦਾ ਹੈ। ਅਨੁਛੇਦ ਤਿੰਨ ਸੌ ਪੈਂਹਠ ਰਾਹੀਂ ਸੂਬਿਆਂ ਨੂੰ ਸੰਘ ਦੀ ਸਹਾਇਤਾ ਅਨੁਸਾਰ ਪ੍ਰਸ਼ਾਸਨ ਚਲਾਉਣ ਦੀ ਚਲਾਉਣਾ ਹੁੰਦਾ ਹੈ। ਆਪਣੇ ਕੋਲ ਸਹੀ ਜਿਹੜਾ ਇਹਦੇ ਚੋਂ ਨਹੀਂ ਹੈਗਾ, ਉਹ ਆਪਣੇ ਕੋਲ ਹੈਗਾ ਸੰਘ ਕੋਲ ਸੂਬਿਆਂ ਦੇ ਮੁਕਾਬਲੇ ਘੱਟ ਸ਼ਕਤੀਆਂ ਹਨ। ਪ੍ਰਸ਼ਨ ਅਗਲਾ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਆਮਦਨ ਕਰ ਵਿੱਚ ਸੋਧ ਕਰਨ ਦੀ ਸ਼ਕਤੀ ਕੇਵਲ ਸੰਸਦ ਕੋਲ ਹੈ। ਵਿੱਤ ਕਮਿਸ਼ਨ ਦੀ ਸਥਾਪਨਾ ਸਰਵਉੱਚ ਅਦਾਲਤ ਦੀ ਪ੍ਰਵਾਨਗੀ ਨਾਲ ਹੀ ਹੋ ਸਕਦੀ ਹੈ। ਸੂਬਿਆਂ ਸੂਬਾ ਸਰਕਾਰ ਗੁਆਂਢੀ ਦੇਸ਼ਾਂ ਨਾਲ ਸਿੱਧੇ ਵਪਾਰਕ ਸੰਬੰਧ ਸਮਝੌਤੇ ਕਰ ਸਕਦੀ ਹੈ। ਚੌਥਾ ਪ੍ਰਸ਼ਨ ਪੁਆਇੰਟ ਆਪਣੇ ਕੋਲ, ਸੰਵਿਧਾਨਕ ਵਿਵਸਥਾ ਅਨੁਸਾਰ ਸੂਬਾ ਸਰਕਾਰ ਕੋਲ ਸੰਘ ਦੇ ਅਧੀਨ ਹੈ। ਜਿਹੜਾ ਸਹੀ ਆਨਸਰ ਹੈ ਆਪਣੇ ਕੋਲ ਇਹ ਹੈਗਾ, ਆਮਦਨ ਕਰ ਸੋਧ ਵਿੱਚ ਆਮਦਨ ਕਰ ਵਿੱਚ ਸੋਧ ਕਰਨ ਦੀ ਸ਼ਕਤੀ ਕੇਵਲ ਸੰਸਦ ਕੋਲ ਹੈ। ਇਹ ਸਹੀ ਹੈ ਆਪਣੇ ਕੋਲ। ਅੱਗੇ ਚੱਲਦੇ ਹਾਂ, ਪ੍ਰਸ਼ਨ ਅਗਲਾ, ਸੰਘ ਸੂਬਿਆਂ ਵਿਚਾਲੇ ਸ਼ਕਤੀਆਂ ਦੀ ਵੰਡ ਸੰਬੰਧੀ ਝਗੜਾ ਕੌਣ ਹੱਲ ਕਰਦਾ ਹੈ? ਸੰਘ ਸੰਘੀ ਸੰਸਦ, ਸਰਵਉੱਚ ਅਦਾਲਤ, ਉੱਚ ਅਦਾਲਤ, ਚੋਣ ਭਾਰਤੀ ਚੋਣ ਕਮਿਸ਼ਨ। ਸਹੀ ਆਨਸਰ ਹੈ ਆਪਣੇ ਕੋਲ ਹੈਗਾ ਸਰਵਉੱਚ ਅਦਾਲਤ, ਸੁਪਰੀਮ ਕੋਰਟ। ਉਸ ਤੋਂ ਅਗਲਾ ਪ੍ਰਸ਼ਨ, ਸੰਵਿਧਾਨ ਦੇ ਭਾਗ ਗਿਆਰਾਂ ਵਿੱਚ ਸੰਘ ਸੂਬਿਆਂ ਵਿਚਾਲੇ ਕਿਸ ਪ੍ਰਕਾਰ ਦੇ ਸੰਬੰਧ ਹੁੰਦੇ ਹਨ? ਵਿਧਾਨਕ, ਨਿਆਇਕ, ਪ੍ਰਸ਼ਾਸਨਿਕ, ਕਾਰਜਕਾਰੀ, ਵਿੱਤੀ, ਵਿਧਾਨਕ, ਵਿਧਾਨਕ, ਪ੍ਰਸ਼ਾਸਨਿਕ, ਕਾਰਜਕਾਰੀ, ਵਿਧਾਨਕ, ਪ੍ਰਸ਼ਾਸਨਿਕ ਤੇ ਵਿੱਤੀ। ਸਹੀ ਆਨਸਰ ਹੈ ਆਪਣੇ ਕੋਲ ਹੈਗਾ ਵਿਧਾਨਕ, ਨਿਆਇਕ, ਪ੍ਰਸ਼ਾਸਨਿਕ ਜਿਹੜੀ ਕੰਮ ਹੁੰਦੇ ਹੈਗੇ। ਅੱਗੇ ਆ ਜਾਓ, ਦੂਜਾ ਪ੍ਰਸ਼ਨ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ ਸ਼ਬਦਾਂ ਵਿੱਚ ਦਿਓ। ਪਹਿਲਾ, ਭਾਰਤੀ ਸੰਵਿਧਾਨ ਅਨੁਸਾਰ ਸੰਘ ਸੂਬਾਈ ਸੰਬੰਧਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਤੇ ਆਪਣੇ ਕੋਲ ਆਨਸਰ ਹੈ ਭਾਗ ਤਿੰਨ, ਕੇਂਦਰੀ ਸੂਚੀ, ਰਾਜ ਸੂਚੀ ਤੇ ਸਮਵਰਤੀ ਸੂਚੀ ਦੇ ਵਿੱਚ। ਅਗਲਾ ਪ੍ਰਸ਼ਨ ਜੀ, ਭਾਰਤੀ ਸੰਵਿਧਾਨ ਅਨੁਸਾਰ ਭਾਰਤ ਵਿੱਚ ਸੰਘ ਸੂਬਾਈ ਸ਼ਕਤੀਆਂ ਦੀ ਵੰਡ ਵੰਡ ਲਈ ਕਿਹੜੀਆਂ ਸੂਚੀਆਂ ਹਨ? ਸੂਚੀਆਂ ਪੜ੍ਹਨਾ ਜੀ, ਕੇਂਦਰੀ ਸੂਚੀ, ਹਾਂ, ਸੰਘ ਪੜ੍ਹਨਾ ਜੀ ਇੱਥੇ, ਸੰਘ, ਕੇਂਦਰੀ ਜਾਂ ਸੰਘ ਸੂਚੀ, ਰਾਜ ਸੂਚੀ ਤੇ ਸਮਵਰਤੀ ਸੂਚੀ। ਪ੍ਰਸ਼ਨ ਅਗਲਾ, ਨੀਤੀ ਆਯੋਗ ਕਮਿਸ਼ਨ ਦਾ ਪੂਰਾ ਨਾਮ? National Institution for Transforming India। ਠੀਕ ਹੈ, ਪਲੈਨਿੰਗ ਕਮਿਸ਼ਨ ਦੀ ਥਾਂ ਨਵੀਂ ਬਣੀ ਹੈ। ਅੱਗੇ ਆ ਜਾਓ। ਜੀ ਜੀ ਐਸ ਟੀ ਆਇਤ ਲਾਗੂ ਕਰਨ ਸੰਬੰਧੀ ਕਿਹੜੀ ਸੋਧ ਕੀਤੀ ਗਈ ਹੋਈ ਹੈ? ਇੱਕ ਸੌ ਚਾਰ, ਇੱਕ ਪੜ੍ਹਨਾ ਹੈ, ਇੱਕ ਸੌ ਇੱਕ ਨੰਬਰ, ਇੱਕ ਨੰਬਰ ਦੀ ਚਾਰ ਨਹੀਂ ਪੜ੍ਹਨਾ, ਇੱਕ ਪੜ੍ਹਨਾ ਵੀ ਸੋਧ ਦੋ ਹਜ਼ਾਰ ਸੋਲਾਂ। ਅਗਲਾ ਪ੍ਰਸ਼ਨ, ਭਾਰਤ ਦਾ ਸੰਘਾਤਮਕ ਢਾਂਚਾ ਡੈਸ਼ ਇੰਗਲੈਂਡ ਦੇਸ਼ ਦੇ ਸੰਘਾਤਮਕ ਢਾਂਚੇ ਵਰਗਾ ਹੈ। ਅਗਲਾ, ਅੰਤਰਰਾਜੀ ਕੌਂਸਲ ਦਾ ਸੰਗਠਨ ਭਾਰਤੀ ਸੰਵਿਧਾਨ ਦੇ ਅਨੁਛੇਦ ਦੋ ਸੌ ਤਰੇਹਠ ਰਾਹੀਂ ਅਧੀਨ ਕੀਤਾ ਜਾਂਦਾ ਹੈ। ਅਗਲਾ, ਭਾਰਤ ਦੇ ਸੂਬਿਆਂ ਪ੍ਰਾਂਤਾਂ ਵਿੱਚ ਰੇਲ ਤੇ ਜਨ ਮਾਰਗਾਂ ਦੀ ਦੇਖ ਰੇਖ ਦੀ ਜ਼ਿੰਮੇਵਾਰੀ ਸੰਘੀ ਸਰਕਾਰ ਦੀ ਹੁੰਦੀ ਹੈ। ਗੱਗਾ, ਕੌਮਾਂਤਰੀ ਸੰਧੀਆਂ ਤੇ ਸਮਝੌਤਿਆਂ ਨੂੰ ਲਾਗੂ ਕਰਨ ਲਈ ਸੰਸਦ ਰਾਜ ਸੂਬਾਈ ਸੂਚੀ ਵਿੱਚ ਦਾਖਲ ਵਿਸ਼ਿਆਂ ਉੱਤੇ ਕਾਨੂੰਨ ਬਣਾ ਸਕਦੀ ਹੈ। ਠੀਕ ਹੈ, ਇਹ ਆਪਣੇ ਕੋਲੇ ਸਹੀ ਹੈਗਾ, ਬਣਾ ਸਕਦੀ। ਸੂਬਾ, ਰਾਜ, ਪ੍ਰਾਂਤ ਸਰਕਾਰ ਸੰਘ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ ਸਿੱਧਾ ਹੀ ਵਿਦੇਸ਼ੀ ਵਿੱਤੀ ਸਹਾਇਤਾ ਲੈ ਸਕਦੀ ਹੈ। ਇਹ ਕਥਨ ਹੈ ਆਪਣੇ ਕੋਲ ਕੀ ਹੈਗਾ? ਗਲਤ ਹੈ। ਭਾਰਤ ਦੀ ਸੰਘ ਸਰਕਾਰ ਭਾਰਤੀ ਨਾਗਰਿਕਾਂ ਦੀ ਵਿਦੇਸ਼ੀ ਜਾਇਦਾਦ ਸੰਬੰਧੀ ਕਾਨੂੰਨ ਬਣਾ ਸਕਦੀ ਹੈ। ਕਥਨ ਸਹੀ ਜਾਂ ਗਲਤ? ਇਹ ਵੀ ਕਥਨ ਗਲਤ ਹੈ। ਅੱਗੇ ਆ ਜਾਓ। ਤੀਜਾ ਪ੍ਰਸ਼ਨ, ਸੰਘੀ ਸੂਚੀ ਤੇ ਨੋਟ ਲਿਖੋ। ਉੱਤਰ, ਸੰਘੀ ਸੂਚੀ ਸੰਘ ਸਰਕਾਰ ਸੰਘ ਸੂਚੀ ਵਿੱਚ ਸ਼ਾਮਲ ਵਿਸ਼ਿਆਂ 'ਤੇ ਕਾਨੂੰਨ ਬਣਾ ਸਕਦੀ ਹੈ। ਰੱਖਿਆ, ਫੌਜ, ਸ਼ਾਂਤੀ, ਬੈਂਕਿੰਗ, ਵਿਦੇਸ਼ ਸੰਬੰਧ, ਸੰਚਾਰ, ਸਿੱਕੇ, ਕਰੰਸੀ, ਰੇਲਵੇ, ਡਾਕ ਤਾਰ, ਪਰਮਾਣੂ ਊਰਜਾ ਆਦਿ। ਸਮਵਰਤੀ ਸੂਚੀ ਕੀ ਹੈ? ਸਮਵਰਤੀ ਸੂਚੀ ਸੰਘ ਸਰਕਾਰ ਅਤੇ ਰਾਜ ਸਰਕਾਰ ਦੋਨੋਂ ਸਮਵਰਤੀ ਸੂਚੀ ਵਿੱਚ ਸ਼ਾਮਲ ਵਿਸ਼ਿਆਂ 'ਤੇ ਕਾਨੂੰਨ ਬਣਾ ਸਕਦੀ ਹੈ। ਸਿੱਖਿਆ, ਜੰਗਲਾਤ, ਵਪਾਰ, ਵਿਆਹ, ਤਲਾਕ, ਟਰੇਡ ਯੂਨੀਅਨ। ਤੀਜਾ ਪ੍ਰਸ਼ਨ, ਵਿੱਤ ਕਮਿਸ਼ਨ ਦੀ ਬਣਤਰ ਤੋਂ ਜਾਣੂ ਕਰਵਾਓ। ਸੰਵਿਧਾਨ ਦੇ ਅਨੁਛੇਦ ਦੋ ਸੌ ਅੱਸੀ ਜ਼ਰੀਏ ਵਿੱਤ ਆਯੋਗ ਦੀ ਵਿਵਸਥਾ ਕੀਤੀ ਗਈ ਹੈ, ਜਿਹੜੀ ਇੱਕ ਨਿਆਂਇਕ ਸੰਸਥਾ ਹੈ। ਰਾਸ਼ਟਰਪਤੀ ਦੁਆਰਾ ਹਰ ਪੰਜ ਸਾਲ ਬਾਅਦ ਆਯੋਗ ਦੀ ਸਥਾਪਨਾ ਕੀਤੀ ਜਾਂਦੀ ਹੈ। ਇਸ ਦੇ ਚੇਅਰਮੈਨ ਅਤੇ ਮੈਂਬਰਾਂ ਦੀ ਨਿਯੁਕਤੀ ਵੀ ਰਾਸ਼ਟਰਪਤੀ ਦੁਆਰਾ ਸੰਘੀ ਸਰਕਾਰ ਦੀ ਸਲਾਹ 'ਤੇ ਕੀਤੀ ਜਾਂਦੀ ਹੈ। ਵਿੱਤ ਆਯੋਗ ਦਾ ਮੁੱਖ ਉਦੇਸ਼ ਸੂਬਿਆਂ ਵਿਚਾਲੇ ਆਮਦਨ ਸਰੋਤਾਂ ਦੀ ਵੰਡ ਕਰਨਾ ਹੁੰਦਾ ਹੈ। ਪ੍ਰਸ਼ਨ ਅਗਲਾ, ਸਰਬ ਭਾਰਤੀ ਸੇਵਾ 'ਤੇ ਨੋਟ ਲਿਖੋ। ਲੋਕ ਸੇਵਾ ਲੋਕ ਸੇਵਾਵਾਂ ਨੂੰ ਦੇਸ਼ ਦੇ ਪ੍ਰਸ਼ਾਸਨ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ। ਭਾਰਤੀ ਸੰਵਿਧਾਨ ਦੇ ਅਨੁਛੇਦ ਤਿੰਨ ਸੌ ਬਾਰਾਂ ਅਨੁਸਾਰ ਸੰਘੀ ਸੰਸਦ ਰਾਜ ਸਭਾ ਦੁਆਰਾ ਪ੍ਰਸਤਾਵਿਤ ਪ੍ਰਸਤਾਵ ਅਨੁਸਾਰ ਨਵੀਂ ਸਰਬ ਭਾਰਤੀ ਲੋਕ ਸੇਵਾਵਾਂ ਦੀ ਵਿਵਸਥਾ ਕੀਤੀ ਜਾ ਸਕਦੀ ਹੈ। ਇਸ ਲਈ ਭਾਰਤ ਵਿੱਚ ਤਿੰਨ ਮੁੱਖ ਅਤੇ ਤੀਹ ਤੋਂ ਵੱਧ ਮਿਸ਼ਰਤ ਸਰਬ ਭਾਰਤੀ ਸੇਵਾਵਾਂ ਲੋਕ ਸੇਵਾਵਾਂ ਦੀ ਵਿਵਸਥਾ ਕੀਤੀ ਗਈ ਹੈ। ਭਾਰਤੀ ਪ੍ਰਸ਼ਾਸਨਿਕ ਸੇਵਾਵਾਂ ਏ ਆਈ ਏ ਐਸ, ਭਾਰਤੀ ਪੁਲਿਸ ਸੇਵਾਵਾਂ ਆਈ ਪੀ ਐਸ ਅਤੇ ਭਾਰਤੀ ਵਿਦੇਸ਼ ਸੇਵਾਵਾਂ I F S ਇਹਨਾਂ ਵਿੱਚੋਂ ਪ੍ਰਮੁੱਖ ਹਨ। ਇਹਨਾਂ ਲੋਕ ਸੇਵਾਵਾਂ ਦੇ ਅਫਸਰ ਸੰਘ ਸੂਬਿਆਂ ਦੇ ਪ੍ਰਸ਼ਾਸਨਿਕ ਪੱਧਰ ਦੇ ਉੱਚ ਅਹੁਦਿਆਂ 'ਤੇ ਨਿਯੁਕਤ ਕੀਤੇ ਜਾਂਦੇ ਹਨ ਅਤੇ ਭਾ ਇਹਨਾਂ ਨੂੰ ਭਰਤੀ ਤੇ ਸਿਖਲਾਈ ਸੰਘ ਸੰਘ ਕੇਂਦਰ ਦੁਆਰਾ ਦਿੱਤੀ ਜਾਂਦੀ ਹੈ ਅਤੇ ਸੰਘ ਹੀ ਇਹਨਾਂ ਸੇਵਾਵਾਂ ਉੱਪਰ ਅੰਤਿਮ ਕੰਟਰੋਲ ਰੱਖਦਾ ਹੈ। ਪ੍ਰਸ਼ਨ ਅਗਲਾ, ਸੂਬਿਆਂ ਦੇ ਸੂਬਿਆਂ ਦੀ ਆਮਦਨ ਦੇ ਸਾਧਨਾਂ ਤੋਂ ਜਾਣੂ ਕਰਵਾਓ।
ਉੱਤਰ, ਭਾਰਤ ਵਿੱਚ ਸੂਬਿਆਂ ਦੀ ਆਮਦਨ ਦੇ ਕਈ ਸਾਧਨ ਹਨ। ਮੁੱਖ ਤੌਰ 'ਤੇ ਦੋ ਹਿੱਸਿਆਂ ਵਿੱਚ ਵੰਡ ਸਕਦੇ ਹਾਂ: ਟੈਕਸ ਆਮਦਨ, ਗੈਰ ਟੈਕਸ ਆਮਦਨ। ਇਹ ਆਮਦਨ ਸੂਬਾ ਸਰਕਾਰ ਦੁਆਰਾ ਵੱਖ-ਵੱਖ ਟੈਕਸਾਂ ਲਗਾ ਕੇ ਇਕੱਠੀ ਕੀਤੀ ਜਾਂਦੀ ਹੈ। ਵੈਟ, ਸੇਲਜ਼ ਟੈਕਸ, ਖਰੀਦਾਂ ਦੀ ਵਸ ਵਸਤੂਆਂ ਦੀ ਖਰੀਦ ਵੇਚਣ 'ਤੇ ਲੱਗੇ ਵਾਲਾ ਇਹ ਟੈਕਸ ਹੁਣ ਜ਼ਿਆਦਾਤਰ ਵਸਤੂਆਂ ਦੀ ਜੀ ਐਸ ਟੀ ਵਿੱਚ ਸ਼ਾਮਲ ਹੋ ਗਿਆ ਹੈ, ਪਰ ਕੁਝ ਚੀਜ਼ਾਂ ਜਿਵੇਂ ਕਿ ਪੈਟਰੋਲ, ਡੀਜ਼ਲ ਅਤੇ ਸ਼ਰਾਬ 'ਤੇ ਸੂਬਾ ਸਰਕਾਰ ਅਜੇ ਵੀ ਵੈਟ ਲਗਾਉਂਦੀਆਂ ਹਨ। G S T G S T ਇੱਕ ਅਹਿਮ ਸਾਧਨ ਬਣ ਗਿਆ ਹੈ, ਜਿਸ ਦੇ ਇਸ ਦੇ ਤਹਿਤ ਸੂਬਿਆਂ ਨੂੰ ਐਸ ਜੀ ਐਸ ਟੀ ਰਾਹੀਂ ਆਮਦਨ ਮਿਲਦੀ ਹੈ। ਅਬਕਾਰੀ ਕਰ, ਇਹ ਆਮਦਨ ਸ਼ਰਾਬ ਅਤੇ ਹੋਰ ਨਸ਼ੀਲੀਆਂ ਵਸਤੂਆਂ 'ਤੇ ਲੱਗਣ ਵਾਲੇ ਟੈਕਸ ਤੋਂ ਹੁੰਦੀ ਹੈ, ਜੋ ਸੂਬਿਆਂ ਲਈ ਆਮਦਨ ਦਾ ਇੱਕ ਵੱਡਾ ਸਰੋਤ ਹੈ। ਮੋਟਰ ਵਾਹਨ ਟੈਕਸ, ਇਹ ਟੈਕਸ ਨਵੇਂ ਵਾਹਨਾਂ ਦੀ ਖਰੀਦ, ਪੁਰਾਣੇ ਵਾਹਨਾਂ ਦੀ ਨਵੀਨੀਕਰਨ 'ਤੇ ਲਗਾਇਆ ਜਾਂਦਾ ਹੈ। ਪ੍ਰਾਪਰਟੀ ਟੈਕਸ ਅਤੇ ਸਟੈਂਪ ਡਿਊਟੀ, ਜ਼ਮੀਨ ਅਤੇ ਜਾਇਦਾਦ ਖਰੀਦ ਵੇਚ, ਰਜਿਸਟਰੀ ਅਤੇ ਮਾਲਕ ਦੇ ਮਾਲਕੀ ਦੇ ਤਬਾਦਲੇ 'ਤੇ ਲੱਗਣ ਵਾਲਾ ਟੈਕਸ। ਬਿਜਲੀ ਟੈਕਸ, ਬਿਜਲੀ ਦੀ ਖਪਤ 'ਤੇ ਲੱਗਣ ਵਾਲਾ ਟੈਕਸ, ਇਹ ਆਮਦਨ ਦੇ ਸਾਧਨ ਨੇ। ਅੱਗੇ ਪ੍ਰਸ਼ਨ ਅਗਲਾ, ਭਾਰਤੀ ਸੰਵਿਧਾਨ ਦੀ ਸੱਤਵੀਂ ਅਨੁਸੂਚੀ ਬਾਰੇ ਜਾਣਕਾਰੀ ਦਿਓ। ਆਨਸਰ, ਭਾਰਤੀ ਸੱਤਵੀਂ ਅਨੁਸੂਚੀ ਕੇਂਦਰ ਅਤੇ ਰਾਜ ਸਰਕਾਰਾਂ ਵਿਚਕਾਰ ਸ਼ਕਤੀਆਂ ਦੀ ਵੰਡ ਨਾਲ ਸੰਬੰਧਿਤ ਹੁੰਦੀ ਹੈ। ਇਸ ਅਨੁਸੂਚੀ ਵਿੱਚ ਤਿੰਨ ਸੂਚੀਆਂ ਸ਼ਾਮਲ ਹਨ, ਜੋ ਦਰਸਾਉਂਦੀਆਂ ਹਨ ਕਿ ਕਿਹੜੇ-ਕਿਹੜੇ ਵਿਸ਼ਿਆਂ 'ਤੇ ਕਾਨੂੰਨ ਬਣਾਉਣ ਦਾ ਅਧਿਕਾਰ ਕਿਸ ਕੋਲ ਹੈ। ਕੇਂਦਰੀ ਸੂਚੀ, ਇਸ ਸੂਚੀ ਵਿੱਚ ਉਹ ਵਿਸ਼ੇ ਸ਼ਾਮਲ ਹਨ ਜਿਨ੍ਹਾਂ 'ਤੇ ਸਿਰਫ ਕੇਂਦਰ ਸਰਕਾਰ ਕਾਨੂੰਨ ਬਣਾ ਸਕਦੀ ਹੈ। ਰਾਸ਼ਟਰੀ ਮਹੱਤਤਾ ਵਾਲੇ ਵਿਸ਼ੇ ਸ਼ਾਮਲ ਹਨ, ਜਿਵੇਂ ਕਿ ਰੱਖਿਆ, ਵਿਦੇਸ਼, ਰੇਲਵੇ, ਬੈਂਕਿੰਗ, ਡਾਕ ਤਾਰ, ਮੁਦਰਾ। ਇਸ ਸੂਚੀ ਵਿੱਚ ਸਤਾਨਵੇਂ ਵਿਸ਼ੇ ਸਨ, ਪਰ ਹੁਣ ਕਰੀਬ ਸੌ ਵਿਸ਼ੇ ਹਨ। ਰਾਜ ਸੂਚੀ, ਇਸ ਸੂਚੀ ਵਿੱਚ ਉਹ ਵਿਸ਼ੇ ਸ਼ਾਮਲ ਹਨ ਜਿਨ੍ਹਾਂ 'ਤੇ ਸਿਰਫ ਰਾਜ ਸਰਕਾਰ ਕਾਨੂੰਨ ਬਣਾ ਸਕਦੀ ਹੈ। ਇਸ ਵਿੱਚ ਸਥਾਨਕ ਮਹੱਤਤਾ ਵਾਲੇ ਵਿਸ਼ੇ ਸ਼ਾਮਲ ਹਨ, ਜਿਵੇਂ ਪੁਲਿਸ, ਜਨਤਕ ਸਿਹਤ, ਸਫਾਈ, ਖੇਤੀਬਾੜੀ, ਸਥਾਨਕ ਸਰਕਾਰ, ਜੇਲ੍ਹਾਂ। ਇਸ ਸੂਚੀ ਵਿੱਚ ਸ਼ਾਮਲ ਸੂਚੀ ਵਿੱਚ ਮੂਲ ਰੂਪ ਵਿੱਚ ਛਿਆਹਠ ਵਿਸ਼ੇ ਸਨ, ਪਰ ਹੁਣ ਇਕਾਹਠ ਵਿਸ਼ੇ ਹਨ। ਸਮਵਰਤੀ ਸੂਚੀ, ਸਮਵਰਤੀ ਪੜ੍ਹਨੀ, ਕੰਕਰੀਟ ਲਿਸਟ, ਸਮਵਰਤੀ।
ਇਸ ਸੂਚੀ ਵਿੱਚ ਉਹ ਵਿਸ਼ੇ ਸ਼ਾਮਲ ਹਨ ਜਿਨ੍ਹਾਂ 'ਤੇ ਕੇਂਦਰ ਰਾਜ ਸਰਕਾਰ ਦੋਵੇਂ ਕਾਨੂੰਨ ਬਣਾ ਸਕਦੇ ਹਨ। ਜੇਕਰ ਕਿਸੇ ਵਿਸ਼ੇ 'ਤੇ ਕੇਂਦਰ ਅਤੇ ਰਾਜ ਸਰਕਾਰ ਦੇ ਬਣਾਏ ਕਾਨੂੰਨ ਵਿਰੋਧਾਭਾਸ ਹੁੰਦਾ ਹੈ, ਤਾਂ ਕੇਂਦਰ ਸਰਕਾਰ ਦਾ ਬਣਾਇਆ ਕਾਨੂੰਨ ਪ੍ਰਭਾਵੀ ਮੰਨਿਆ ਜਾਂਦਾ ਹੈ। ਇਸ ਵਿੱਚ ਸਿੱਖਿਆ, ਜੰਗਲ, ਮਜ਼ਦੂਰ ਯੂਨੀਅਨ, ਬਿਜਲੀ ਅਤੇ ਜਾਨਵਰਾਂ ਦੀ ਸੁਰੱਖਿਆ ਵਰਗੇ ਵਿਸ਼ੇ ਸ਼ਾਮਲ ਹਨ। ਇਸ ਸੂਚੀ ਵਿੱਚ ਮੂਲ ਰੂਪ ਵਿੱਚ ਸੰਤਾਲੀ ਵਿਸ਼ੇ ਸਨ, ਪਰ ਹੁਣ ਬਵੰਜਾ ਵਿਸ਼ੇ ਹਨ। ਇਹ ਸੰਘੀ ਸੂਚੀ ਢਾਂਚੇ ਨੂੰ ਸਥਾਪਿਤ ਕਰਦੀ ਹੈ, ਕੇਂਦਰ ਰਾਜਾਂ ਨੂੰ ਸਪਸ਼ਟ ਕਰਦੀ ਹੈ। ਇਹ ਸੂਚੀ ਨਿਸ਼ਚਿਤ ਕਰਦੀ ਹੈ ਕਾਨੂੰਨ ਬਣਾਉਣ ਦੀ ਸ਼ਕ ਦੀਆਂ ਸ਼ਕਤੀਆਂ ਦੀ ਵੰਡ ਸਹੀ ਢੰਗ ਨਾਲ ਹੋਵੇ, ਤਾਂ ਜੋ ਕੇਂਦਰ ਰਾਜ ਸਰਕਾਰਾਂ ਆਪੋ ਆਪਣੇ ਖੇਤਰ ਵਿੱਚ ਸੁਤੰਤਰਤਾ ਨਾਲ ਕੰਮ ਕਰ ਸਕਣ। ਇਹ ਸੀ ਆਪਣੀ ਬਹੁਤ ਹੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।